ਪੰਜਾਬੀ ਗਾਇਕ Inderjit Nikku, ਜੋ ਕਿ ਹੜ੍ਹ ਪੀੜਤਾਂ ਦੀ ਪਹਿਲੇ ਦਿਨ ਤੋਂ ਸੇਵਾ ਕਰਦੇ ਨਜ਼ਰ ਆ ਰਹੇ ਨੇ, ਹੜ੍ਹ ਪ੍ਰਭਾਵਿਤ ਏਰੀਆਜ਼ ਦੇ ਵਿੱਚ ਜਾ ਜਾ ਕੇ ਉਹ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬਹੁਤਾ ਸਮਾਂ ਹੜ੍ਹ ਦੇ ਪਾਣੀ ਦੇ ਵਿੱਚ ਬਿਤਾਉਣ ਕਰਕੇ ਉਹਨਾਂ ਨੂੰ ਐਲਰਜੀ ਹੋ ਗਈ, ਜਿਸ ਦੇ ਚੱਲਦੇ ਉਹ ਡਾਕਟਰ ਕੋਲ ਗਏ ਤੇ ਇਸ ਦੌਰਾਨ ਉਹਨਾਂ ਨੇ ਬੇਹੱਦ ਖਾਸ ਵੀਡੀਓ ਇੱਕ ਸਾਂਝਾ ਕੀਤਾ ਹੈ ਫੈਨਸ ਦੇ ਨਾਲ, ਜਿਸ ਵਿੱਚ ਉਹ ਬਹੁਤ ਸਾਰੀਆਂ ਪ੍ਰੀਕਾਸ਼ਨਸ ਦੱਸਦੇ ਨਜ਼ਰ ਆ ਰਹੇ ਨੇ।
ਡਾਕਟਰ ਸਾਹਿਬ ਨਾਲ ਗੱਲਾਂ ਕਰਕੇ ਮੇਰੇ ਮਨ 'ਚ ਆਇਆ ਕਿ ਜਿੰਨੇ ਭੈਣ ਭਰਾ ਜਿਹੜੇ ਜਿਹੜੇ ਇਲਾਕਿਆਂ 'ਚ ਵੀ, ਕਿਉਂਕਿ ਪਾਣੀ ਤਾਂ ਹੁਣ ਸਾਰੇ ਇਲਾਕਿਆਂ 'ਚ ਹੀ ਹੈ, ਆਪਾਂ ਜਿਹੜੀ ਪਾਣੀ ਦੇ ਵਿੱਚ ਜਿਹੜੀਆਂ ਚੀਜ਼ਾਂ ਕਰਨੀਆਂ ਨੇ ਹੁਣ ਤੇ ਜਿਹੜੀਆਂ ਨਹੀਂ ਕਰਨੀਆਂ, ਉਹਦੇ ਲਈ ਡਾਕਟਰ ਸਾਹਿਬ ਨਾਲ ਗੱਲ ਚੱਲਦੀ ਸੀ ਵੀ ਆਪਾਂ ਜਿਵੇਂ ਲੋਕ ਕਹਿੰਦੇ ਨੇ ਡੀਡੀਟੀ ਦਾ ਛਿੜਕਾਅ ਕਰ ਦਿਓ, ਉਹ ਕਿਸੇ ਵੀ ਇਲਾਕੇ 'ਚ ਨਾ ਕਰਿਓ ਮੱਛਰਾਂ ਦੀ ਰੋਕਥਾਮ ਲਈ। ਉਹਦੇ ਲਈ ਡਾਕਟਰ ਸਾਹਿਬ ਨੇ, ਕਿਉਂਕਿ ਇਹ ਗਰਾਊਂਡ ਤੇ ਇਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਨੇ, ਡਾਕਟਰ ਵਿਕਾਸ ਗੁਪਤਾ ਦੇ ਕੋਲ ਮੈਂ ਬੈਠਾ ਸੀਗਾ। ਇਹ ਦੇਖਦੇ ਹੋ ਤੁਸੀਂ ਮੇਰੇ ਅੱਖ ਥੱਲੇ ਸਵੈਲਿੰਗ, ਇਹ ਪਾਣੀ ਲੱਗਣ ਨਾਲ ਸਾਰਾ ਫੇਸ ਸਵੈਲ ਹੋ ਗਿਆ, ਨੋਜ਼ ਤੇ ਸਵੈਲਿੰਗ ਹੈ। ਜੇ ਡਾਰਕਨੈਸ ਹੈ ਤਾਂ ਚਲੋ ਕੋਈ ਗੱਲ ਨਹੀਂ, ਹਟ ਜਾਣੀ ਆ ਚਾਰ ਦਿਨ। ਗਲੇ ਦੀ ਇਨਫੈਕਸ਼ਨ ਹੈ, ਸਾਰਾ ਕੁਝ ਪਾਣੀ ਕਰਕੇ, ਗੰਦਲੇ ਪਾਣੀ ਕਰਕੇ ਹੋ ਰਿਹਾ। ਸੋ ਇਹਦੇ ਲਈ ਆਪਾਂ ਡਾਕਟਰ ਸਾਹਿਬ ਤੋਂ ਥੋੜੀ ਜਿਹੀ ਜਿਹੜੀ ਅੱਜ ਚੰਗੀ ਸਲਾਹ ਲੈ ਲਈਏ।